ਵਾਹਿਗੁਰੂ, ਇੰਨੀ ਭਿਆਨਕ ਭਿਆਨਕ ਹਾਲਾਤ ਦੇ ਵਿੱਚ ਸਾਡੇ ਕੋਲ SHSG centre Kharar ਦੇ ਲਾਗੇ ਜ਼ਿਲ੍ਹਾ ਮੋਹਾਲੀ ਦੇ ਵਿੱਚ ਪੇਸ਼ੈਂਟ ਪਹੁੰਚ ਰਹੇ ਨੇ। ਦਿਖਾਇਓ ਮਾੜਾ ਜਿਹਾ, PGI ਚ ਜਿਹੜੇ ਲੈ ਕੇ ਆਏ ਆ। ਪੁੱਠਾ ਕਰਿਓ ਥੋੜਾ, ਟੇਢਾ ਕਰਿਓ। ਪੂਰਾ ਮਲ, ਓਏ ਹੋਏ, ਮਲ ਦੇ ਵਿੱਚ ਕੀੜੇ ਵੀ ਪਏ ਲੱਗਦੇ ਆ। ਐਡੇ ਭਿਆਨਕ ਹਾਲਾਤਾਂ ਦੇ ਵਿੱਚ ਪੇਸ਼ੈਂਟ ਪਹੁੰਚ ਰਹੇ ਆ। ਪਲੀਜ਼ ਸਾਡਾ ਸ਼ਬਦ ਅੱਗੇ ਫੈਲਾਓ, ਜਾਣਕਾਰੀ ਅੱਗੇ ਲੋਕਾਂ ਨੂੰ ਦਿਓ, ਤਾਂ ਲੋਕ ਸਾਡੇ ਕੋਲ ਅਪਰੋਚ ਕਰ ਪਾਉਂਦੇ। ਤੁਸੀਂ ਜਾਣਦੇ ਹੋ, ਖਰੜ ਦੇ ਵਿੱਚ ਪਿੰਡ ਪੈਂਦਾ ਛੱਜੂ ਮਾਜਰਾ, ਉਸ ਪਿੰਡ ਦੇ ਵਿੱਚ ਇਹਦੀ ਜ਼ਮੀਨਾਂ ਸੀਗੀਆਂ। ਹੁਣ ਵੀ ਇਹਦਾ ਇੱਕ ਮੁੰਡਾ ਹੈ ਜੋ ਕਿ ਚੁੰਨੀ ਦੇ ਲਾਗੇ, ਚੁੰਨੀ ਦੇ ਲਾਗੇ ਫਤਿਹਗੜ੍ਹ ਸਾਹਿਬ ਦੇ ਬਹੁਤ ਸਾਰੇ ਲੋਕ ਲਗਾਤਾਰ ਵੀਡੀਓਜ਼ ਦੇਖ ਰਹੇ ਆ। ਪਲੀਜ਼ ਵੀਡੀਓ ਸਾਂਝਾ ਕਰ ਦਿਓ, ਚੁੰਨੀ ਜਿਹੜਾ ਇਹਦਾ ਮੁੰਡਾ ਹੈ ਉੱਥੇ ਤੱਕ ਜ਼ਰੂਰ ਪਹੁੰਚਾਇਓ। ਜਿਹੜੇ ਕਹਿੰਦੇ ਸੀ ਨਾ, ਕਹਿੰਦੇ ਕਮਾਉਂਦੇ ਧਰਾੜ ਦੀ ਜ਼ਮੀਨਾਂ ਹੋ ਗਈਆਂ, 6 ਕਰੋੜ ਦਾ ਕਿੱਲਾ ਹੋ ਗਿਆ, 8 ਕਰੋੜ ਦਾ ਕਿੱਲਾ ਹੋ ਗਿਆ, ਇਹ ਹਾਲਾਤ ਹੋ ਜਾਂਦੇ ਆ ਸਮੇਂ ਦੇ ਨਾਲ। ਸਾਰੀ ਕਰੋੜਾਂ ਦੀ ਜ਼ਮੀਨਾਂ, ਸਾਰਾ ਪੈਸਾ, ਸਾਰੀ ਮੈਂ ਇੱਥੇ ਹੀ ਰਹਿ ਜਾਂਦੀ ਹੈ। ਦੇਖ ਰਹੇ ਹੋ ਛੱਜੂ ਮਾਜਰਾ ਪਿੰਡ ਦੇਖਿਆ ਵੀ? ਛੱਜੂ ਮਾਜਰਾ।
ਇੱਥੇ ਕਰੋੜਾਂ ਦਾ ਮਾਲਕ ਹੈ।
ਇੱਥੇ ਆਈਏ।
ਇਹ ਟਾਈਮ ਆ ਜਾਂਦਾ, ਇਹ ਟਾਈਮ ਆ ਜਾਂਦਾ।
ਉੱਪਰ ਇਹਨੂੰ ਉੱਪਰ।
ਅਮਰੀਕ ਸਿੰਘ ਜੀ, ਮੁੰਡਾ ਹੈਗਾ? ਹਾਂ, ਮੁੰਡਾ? ਹਾਂ, ਮੁੰਡੇ ਨਾਲ ਮੁਲਾਕਾਤ ਹੋਈ? ਹਾਂ।
ਮੁੰਡਾ ਨਹੀਂ ਹੈ।
ਨਹੀਂ ਹੈਗਾ। ਮੇਰੀ ਪਿੰਡ ਦੇ ਉੱਥੇ ਉਸ ਟਾਈਮ ਗੱਲ ਹੋਈ ਸੀਗੀ, ਚੁੰਨੀ ਦੇ ਲਾਗੇ ਪਿੰਡ ਹੈ, ਫਿਰ ਨੂੰਹ ਵੀ ਹੈਗੀ ਹੈ, ਮੁੰਡਾ ਵੀ ਹੈਗਾ। ਪੈਰਾਂ ਦੀ ਹਾਲਤ ਭੈਣ ਜੀ, ਯੂਰਿਕ ਐਸਿਡ ਹੈ ਇੰਨਾ ਪਿੱਛੇ ਪਿੱਛੇ ਇਨਫੈਕਸ਼ਨ ਹੈ। ਵਾਹਿਗੁਰੂ। ਸੰਗਤ ਜੀ, ਕਿੱਥੇ ਖੜੇ ਆ? SHSG care centre Kharar ਦੇ ਨੇੜੇ ਹੈ ਪਿੰਡ ਹੈ ਨਾ, ਜ਼ਿਲ੍ਹਾ ਮੋਹਾਲੀ ਦੇ ਵਿੱਚ। ਸੰਗਤ ਰੂਪ ਦੇ ਵਿੱਚ ਸਾਰਾ ਸਹਿਯੋਗ ਚੱਲਦਾ, ਤੁਸੀਂ ਦੇਖ ਪਾ ਰਹੇ ਹੋ। ਚੌਥੀ ਮੰਜ਼ਿਲ ਦੀ ਉਸਾਰੀ ਤੁਸੀਂ ਦੇਖ ਪਾ ਰਹੇ ਹੋ, ਟੌਪ ਤੇ ਉੱਪਰ ਸੋਲਰ ਪੈਨਲ ਲੱਗ ਰਹੇ ਆ। ਸਾਨੂੰ ਸੰਗਤ ਦੇ ਸਹਿਯੋਗ ਦੀ ਬੜੀ ਲੋੜ ਹੈ। ਜੇ ਤੁਸੀਂ ਖਾਸ ਕਰ ਮੋਹਾਲੀ ਜ਼ਿਲ੍ਹੇ ਜਾਂ ਆਸ-ਪਾਸ ਬਿਲੋਂਗ ਕਰਦੇ ਹੋ, ਤਾਂ ਤੁਸੀਂ ਜੇ ਸਕਰੀਨਸ਼ਾਟ ਖਿੱਚੋਗੇ ਨਾ, ਲਿਖੋਗੇ ਗੂਗਲ ਤੇ Serve Humanity Serve God ਲਿਖੋਗੇ ਨਾ, ਸਾਡੇ ਸਾਰੇ ਸੋਸ਼ਲ ਮੀਡੀਆ ਹੈਂਡਲ ਖੁੱਲ ਜਾਂਦੇ। ਚਾਹੇ ਭਾਵੇਂ ਇਹਦਾ ਸਕਰੀਨਸ਼ਾਟ ਖਿੱਚ ਲਓ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਰਹਿੰਦੀ ਹੈ। ਹੁਣ ਇਹ ਸੇਵਾ ਹੋ ਰਹੀ ਹੈ, ਇਸ ਤੋਂ ਬਾਅਦ ਬੱਤੀ ਗਵਰਨਮੈਂਟ ਹਸਪੀਟਲ ਜਾ ਰਹੇ ਆ। ਵੀਰ ਹੁਣੀ ਪਿਛਲੇ 8-9 ਦਿਨ ਤੋਂ ਬਾਅਦ ਉਧਰ 8-9 ਦਿਨ ਤੋਂ ਮਾਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਸੀ, ਜੋ ਕਿ ਜਲੰਧਰ ਤੋਂ ਲਾਗੇ NRI area ਚੋਂ ਲੈ ਕੇ ਆਏ ਸੀਗੇ। ਕੱਲ ਸ਼ਾਮੀ ਡੈਥ ਹੋ ਗਈ ਉਹਨਾਂ ਦੀ।
ਹਾਂਜੀ, ਸ਼ਾਮੀ।
ਤੁਸੀਂ ਬਹੁਤ ਮਿਹਨਤ ਕੀਤੀ 9 ਦਿਨ ਚ, ਕਿੰਨੀ ਕੁ ਖੱਜਲ ਖੁਆਰੀ ਹੋਈ, ਸਹੀ ਸਹੀ ਦੱਸਿਓ।
ਬਹੁਤ ਜੀ।
ਉਹਦਾ ਪਿੰਡ ਵਾਲੇ ਨਾ, ਪਿੰਡ ਵਾਲੇ ਤੁਹਾਨੂੰ ਪਤਾ Facebook ਤੇ ਬੈਠੇ, ਸਰ ਸਾਨੂੰ, ਸਾਡੀ ਸੰਸਥਾ ਨੂੰ ਕੋਸ ਰਹੇ ਆ, ਤੁਹਾਡੀ ਸੇਵਾ ਨੂੰ ਮਾੜਾ ਕਹਿ ਰਹੇ ਆ, ਹਨਾ, ਪਤਾ ਨਹੀਂ ਕਿਸ ਕਿਸ ਤਰ੍ਹਾਂ ਦੇ ਮੰਦੇ ਸ਼ਬਦ ਵਰਤ ਰਹੇ ਆ।
ਹਾਂਜੀ। ਹਾਂਜੀ।
ਤੁਸੀਂ ਪਿਛਲੇ 9 ਦਿਨ ਤੋਂ ਜਿਹੜੇ ਖੱਜਲ ਖੁਆਰ ਦਿਨ ਰਾਤ ਹੋਏ ਹੋ, ਤੁਸੀਂ ਜਾਣਦੇ ਹੋ। ਹਸਪਤਾਲਾਂ 'ਚ ਵੀਰ ਜੀ ਟਾਈਮ ਕੱਢਣਾ ਕਿੰਨਾ ਕੁ ਔਖਾ ਹੈ ਨਾ, ਜਿਹਨੇ ਕੱਢਿਆ ਹੋਵੇ ਨਾ ਮਰੀਜ਼ ਨਾਲ, ਉਹ ਬੰਦਾ ਜਾਣਦਾ, ਹੋਰ ਦੂਜਾ ਕੋਈ ਨਹੀਂ ਸਮਝ ਸਕਦਾ। ਦਿਨ ਰਾਤ ਪੇਸ਼ੈਂਟ ਨੂੰ ਲੈ ਕੇ ਧੱਕੇ ਖਾਣੇ, ਸੌਣ ਦਾ ਨਹੀਂ ਪਤਾ, ਖਾਣ ਦਾ ਨਹੀਂ ਪਤਾ, ਉੱਠਣ ਦਾ ਨਹੀਂ ਪਤਾ, ਨਹਾਉਣ ਦਾ ਨਹੀਂ ਪਤਾ। ਇਹ ਹਾਲਾਤਾਂ ਦੇ ਵਿੱਚ ਸੇਵਾ ਚੱਲਦੀ ਹੁੰਦੀ ਹੈ। ਤਾਂ ਤੁਹਾਡਾ ਸਹਿਯੋਗ ਮੰਗਦੇ ਆ, ਪਲੀਜ਼ ਸਾਡੇ ਵੀਡੀਓ ਸਾਂਝੇ ਕਰੋ, ਲੋਕਾਂ ਤੱਕ ਪਹੁੰਚਾਓ। ਮਾਤਾ ਕਿਆ ਕਹਿੰਦੀ ਸੀ? ਖੱਜਲ ਖੁਆਰੀ ਕਿੰਨੀ ਹੋਈ?
ਖੱਜਲ ਖੁਆਰੀ ਬਹੁਤ ਹੋਈ।
ਬਹੁਤ ਹੋਈ 9 ਦਿਨ ਚ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਜੋ ਮੰਦੇ ਸ਼ਬਦ ਕਮੈਂਟ ਬੋਲ ਰਹੇ ਸੀਗੇ, ਮੈਂ ਤਾਂ ਚਲੋ ਆਪ ਨਹੀਂ ਲੈਂਦਾ, ਲੇਕਿਨ ਆਹ ਜਿਹੜੀ ਟੀਮ ਹੈ ਨਾ, ਇਹ ਦੋ ਨਹੀਂ ਹੈਗੇ, ਹੋਰ ਵੀ ਬਹੁਤ ਭੈਣਾਂ ਨੇ, ਸਭ ਕੁਝ ਹੈ, ਸਭ ਦਾ ਮੋਰਾਲ। ਬਹੁਤ ਸਾਰੇ ਲੋਕ ਅੰਗਰੇਜ਼ੀ ਦੇ ਸ਼ਬਦ ਨਹੀਂ ਸਮਝਦੇ ਹੋਣੇ, ਪੰਜਾਬੀ 'ਚ ਦੱਸ ਦੇਣਾ, ਮਨੋਬਲ। ਮਨੋਬਲ ਤੋੜ ਰਹੇ ਸੀ ਤੁਸੀਂ ਇਹਨਾਂ ਦਾ। ਇਹ ਦਿਨ ਰਾਤ ਧੱਕੇ ਖਾ ਰਹੇ ਸੀ ਵੀਰ ਹੁਣੀ, ਔਰ ਤੁਸੀਂ ਇਹਨਾਂ ਦਾ ਮਨੋਬਲ ਤੋੜ ਰਹੇ ਸੀ ਘਟੀਆ ਤੋਂ ਘਟੀਆ ਕਮੈਂਟ ਲਿਖ ਕੇ। ਦੋ ਤਿੰਨ ਹੈਗੇ, ਦੋ ਸ਼ਾਇਦ ਉਹਦੀ ਭਾਣਜੀਆਂ ਨੇ, I think, ਇੱਕ ਦੋ ਪਿੰਡ ਵਾਲੇ ਸੀਗੇ, ਚਾਰ ਕੁ ਲੋਕ ਸੀਗੇ। ਔਰ ਪਤਾ ਨਹੀਂ 12,000 ਰੁਪਏ ਦਾ ਵੀ ਰੌਲਾ ਉਹਨਾਂ ਨੇ ਬੜਾ ਪਾਇਆ, ਜੇ ਤੁਸੀਂ ਕਮੈਂਟ ਦੇਖੇ ਹੋਣਗੇ, ਕਹਿੰਦੇ 12,000 ਲੈ ਕੇ ਫੇਰ ਤੁਰੇ ਹੋ। ਮੈਂ ਉਹਨਾਂ ਨੂੰ ਬੋਲੀ ਗਿਆ, 12,000 ਦਾ ਸਕਰੀਨਸ਼ਾਟ ਤਾਂ ਸ਼ੇਅਰ ਕਰ ਦਿਓ।
ਹਾਂਜੀ।
ਕਿੰਨੇ ਹੋ ਗਏ? 8 ਮਾਰਚ ਨੂੰ ਲੈ ਕੇ ਆਏ ਸੀ, ਅੱਜ ਕਿਹੜੀ ਤਰੀਕ ਹੋ ਗਈ ਹੈ?
ਅੱਜ 19 ਹੋ ਗਈ।
19 ਹੋ ਗਈ ਹੈ। 11-12 ਦਿਨ ਹੋ ਗਏ, 10,000 ਦਾ ਸਕਰੀਨਸ਼ਾਟ ਨਹੀਂ ਪਾ ਹੋਇਆ। ਬਸ ਹਵਾ 'ਚ ਬੋਲ ਦੇਣਾ ਕੁਝ ਵੀ, ਜੋ ਮੂੰਹ 'ਚ ਆਏ ਬੋਲ ਦੇਣਾ, ਹੈ ਨਾ? ਇਹ ਕੋਈ ਤਰੀਕਾ ਨਹੀਂ ਹੈ। ਆਪਾਂ ਜ਼ਿੰਮੇਵਾਰੀ ਸਮਝੀਏ। ਤੁਹਾਡਾ ਬੋਲਾ ਜੇ ਇਹਨਾਂ ਦਾ ਮੋਰਾਲ ਡਾਊਨ ਹੋ ਜਾਂਦਾ ਹੈ, ਇਹ ਸੇਵਾ ਤੋਂ ਪਿੱਛੇ ਹਟ ਜਾਂਦਾ ਹੈ, ਕਿੰਨੇ ਮਰੀਜ਼ਾਂ ਦੀ ਜ਼ਿੰਦਗੀਆਂ ਤੇ ਬਚ ਜਾਣੀ ਹੈ। ਐਦਾਂ ਦੇ ਜੋ ਬਾਪੂ ਆ ਰਹੇ, ਇਹਨਾਂ ਦੀ ਜ਼ਿੰਦਗੀਆਂ ਤੇ, ਇਹਨਾਂ ਦੇ ਬਾਰੇ ਕੌਣ ਦੇਖੇਗਾ, ਕੌਣ ਸਮਝੇਗਾ, ਕੌਣ ਸੋਚੇਗਾ? ਤੁਸੀਂ ਤਾਂ ਆਪਣਾ ਸਿਰਫ ਕਮੈਂਟ ਲਿਖਿਆ, ਉਹ ਨਿਕਲ ਗਏ, ਹੈ ਨਾ? ਐਦਾਂ ਨਾ ਕਰਿਆ ਕਰੀਏ, ਜ਼ਿੰਮੇਵਾਰੀ ਨਾਲ, ਸਹਿਜ ਨਾਲ ਚੱਲੀਏ। ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਰਿਹਾ ਕਿ ਆ ਜਾਓ, ਮਾਤਾ ਦੇ 25% ਹਾਰਟ ਕੰਮ ਕਰ ਰਿਹਾ, ਪੂਰੇ ਹੋ ਸਕਦੇ ਕ੍ਰਿਟੀਕਲ ਹਾਲਾਤ ਦੇ ਵਿੱਚ ਨੇ, ਆ ਜਾਓ, ਬਟ ਨਹੀਂ। ਐਨੀ ਹਾਓ, ਇਹ ਸੇਵਾਵਾਂ ਚੱਲ ਰਹੀਆਂ, ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ। ਚਲੋ, ਬੇਨਤੀਆਂ ਕਰਦੇ ਹਾਂ, ਪਲੀਜ਼ ਸਾਡੇ ਨਾਲ ਜੁੜੋ, ਸਾਡੇ ਨਾਲ ਸੇਵਾ ਦੇ ਵਿੱਚ ਸਹਿਯੋਗ ਕਰੋ, ਬਹੁਤ ਜ਼ਰੂਰੀ ਬੇਨਤੀਆਂ ਨੇ, ਹਨਾ। ਇਹ ਸਾਰਾ ਸੈਂਟਰ ਜੇ ਦੇਖੋਗੇ, ਉੱਪਰ ਚਾਰ ਮੰਜ਼ਿਲਾਂ, ਉੱਪਰ ਚੌਥੀ ਮੰਜ਼ਿਲ ਚੱਲ ਰਿਹਾ ਹੈ ਔਰ ਤੁਹਾਡੇ ਨਾਲ ਸੇਵਾ ਦੇ ਵਿੱਚ ਸਹਿਯੋਗ ਚੱਲ ਰਿਹਾ। ਥੱਲੇ ਤਿੰਨ ਹਾਲ ਹੁੰਦੇ ਆ, ਇੱਕ ਹਾਲ ਦੇ ਵਿੱਚ 10 ਪੇਸ਼ੈਂਟ ਹੁੰਦੇ ਆ। ਸਾਰਾ ਸੰਗਤ ਰੂਪ ਦੇ ਵਿੱਚ ਸੇਵਾ ਸਹਿਯੋਗ ਚੱਲਦਾ। ਪਲੀਜ਼ ਇੱਥੇ ਆਓ, ਸਾਡੇ ਨਾਲ ਜੁੜੋ। ਲੋਕ ਪੁੱਛਦੇ ਕਿੱਥੇ ਖੜੇ ਹੋ? ਪਿੰਡ ਮਦਨਹੇੜੀ, ਖਰੜ ਦੇ ਲਾਗੇ, ਜ਼ਿਲ੍ਹਾ ਮੋਹਾਲੀ ਦੇ ਵਿੱਚ। ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ। ਵੀਡੀਓ ਨੂੰ ਸਾਂਝੇ ਕਰਨਾ ਬਿਲਕੁਲ ਨਾ ਭੁੱਲਿਓ। ਤੁਹਾਡਾ ਹਰੇਕ ਵੀਡੀਓ ਸ਼ੇਅਰ ਕੀਤਾ ਹੋਇਆ ਬਹੁਤ ਸਾਰੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਿੱਧਾ ਸਹਿਯੋਗ ਕਰਦਾ ਹੈ। ਸਾਡੇ ਨਾਲ ਜ਼ਰੂਰ ਜੁੜੋ, ਸਾਡੇ ਨਾਲ ਸਹਿਯੋਗ ਕਰੋ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।